ਜੋ ਪੰਥ ਨੇ ਸੇਵਾ ਲਗਾਈ ਹੈ, ਉਹ ਇਮਾਨਦਾਰੀ ਦੇ ਨਾਲ ਕਰਾਂਗਾ। ਗਿਆਨੀ ਹਰਪ੍ਰੀਤ ਸਿੰਘ ਨੇ ਸ਼੍ਰੋਮਣੀ akali dal ਦਾ ਪ੍ਰਧਾਨ ਬਣਨ ਤੋਂ ਬਾਅਦ ਬਾਦਲ ਨੂੰ ਦਿੱਤਾ ਸੁਨੇਹਾ।
ਨੇ ਸੇਵਾ ਲਾਈ ਹੈ, ਉਹ ਸੇਵਾ ਕਰਨ ਦਾ ਪੰਥ ਦੇ ਸਹਿਯੋਗ ਦੇ ਨਾਲ ਯਤਨ ਕਰਾਂਗੇ। ਅਕਾਲ ਪੁਰਖ ਦਾ ਔਰ ਸਮੁੱਚੇ ਪੰਥ ਦਾ, ਡੈਲੀਗੇਟਸ ਦਾ, ਲੀਡਰਸ਼ਿਪ ਦਾ, ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ।
ਪ੍ਰਾਇੋਰਟੀ ਕੀ ਰਹੇਗੀ ਜੀ?
ਪ੍ਰਾਇੋਰਟੀ ਪੰਜਾਬ ਤੇ ਪੰਥ।
ਸਿੰਘ ਸਾਹਿਬ, ਹੁਣ ਸੁਖਬੀਰ ਸਿੰਘ ਬਾਦਲ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ, ਕਿਉਂਕਿ ਪੰਥ ਤੁਹਾਡੇ ਨਾਲ ਆ, akali dal ਨਵਾਂ ਇੱਥੇ ਆਜ਼ਾਦ ਹੋ ਚੁੱਕਾ, ਸ਼੍ਰੋਮਣੀ akali dal ਜਿਹਨੂੰ ਕਿਹਾ ਗਿਆ ਅਕਾਲ ਤਖਤ ਸਾਹਿਬ ਦੀ ਅਗਵਾਈ ਹੇਠ।
ਉਹਨਾਂ ਨੂੰ ਇਹੋ ਹੀ ਸੁਨੇਹਾ ਹੈ ਕਿ ਹੁਣ ਆਪਦਾ ਚੁੱਲ੍ਹਾ ਛੱਡੋ, ਆਪਦਾ ਚੁੱਲ੍ਹਾ ਛੱਡੋ ਤੇ ਇਹ ਪੰਥ ਦਾ ਚੁੱਲ੍ਹਾ ਹੈ ਸ਼੍ਰੋਮਣੀ akali dal ਦਾ ਜਿਹੜਾ ਮਗ ਰਿਹਾ, ਇੱਥੇ ਆ ਕੇ ਸਾਰੇ ਇਕੱਠੇ ਹੋ ਕੇ ਚੱਲੀਏ।
ਸਾਹਮਣੇ ਦੇਖੋ। ਜਥੇਦਾਰ ਜੀ, ਵੱਡੇ ਮਸਲੇ ਨੇ, ਸਭ ਤੋਂ ਵੱਡਾ ਮਸਲਾ ਪਾਣੀਆਂ ਦਾ ਮਸਲਾ ਹੈ, ਲੈਂਡ ਪੂਲਿੰਗ ਦਾ ਮਸਲਾ ਤੁਸੀਂ ਦੇਖਿਆ ਹੈ, ਸੀਆਈਐਸਐਫ ਲੱਗ ਗਈ ਉੱਥੇ, ਹੋਰ ਕਈ ਮਸਲੇ ਨੇ, ਅ, ਪ੍ਰਵਾਸੀ ਪਲਾਇਨ ਕਰ ਰਹੇ ਨੇ, ਪੰਜਾਬ ਦੀਆਂ ਜ਼ਮੀਨਾਂ ਹੜੱਪੀਆਂ ਜਾ ਰਹੀਆਂ ਨੇ। ਕਿਵੇਂ ਦੇਖ ਰਹੇ ਹੋ, ਕਿਹੜੇ ਕਿਹੜੇ ਮੁੱਦਿਆਂ ਤੇ ਪਹਿਰਾ ਦੋਗੇ?
ਇਹ ਇਹ ਸਾਰੇ ਅੱਜ ਜਿਹੜੇ ਨੇ ਜਿਹੜੇ ਮਸਲੇ ਤੁਸੀਂ ਗਿਣਾਏ ਨੇ, ਇਹ ਸਾਰੇ ਮਸਲੇ ਜਿਹੜੇ ਨੇ ਉੱਥੇ ਏਜੰਡੇ 'ਚ ਪਾਏ ਗਏ ਨੇ ਔਰ ਡੈਲੀਗੇਟ ਇਜਲਾਸ ਦੀ ਜਿਹੜੀ ਹੈ ਇਹਨਾਂ ਮਸਲਿਆਂ ਦੇ ਉੱਤੇ ਜਿਹੜੀ ਗੱਲਬਾਤ ਕਰਨ ਵਾਸਤੇ ਪ੍ਰਵਾਨਗੀ ਵੀ ਲਈ ਗਈ ਹੈ।
ਸਿੰਘ ਸਾਹਿਬ, ਇਸ akali dal ਦਾ ਪੂਰਾ ਨਾਂ ਕੀ ਹੋਵੇਗਾ?
ਸ਼੍ਰੋਮਣੀ akali dal.
ਇਹ ਰਜਿਸਟ੍ਰੇਸ਼ਨ ਕਰਾਓਗੇ, ਫਿਰ ਇਲੈਕਸ਼ਨ ਕਮਿਸ਼ਨ ਕੋਲ ਜਾ ਰਹੇ ਹੋ ਤੁਸੀਂ ਇਸ ਤੋਂ ਬਾਅਦ?
ਉਹ ਅਸੀਂ ਹਰ ਸੰਭਵ ਯਤਨ ਕਰਾਂਗੇ ਜੀ। ਪੰਥ ਦੀ ਕਚਹਿਰੀ 'ਚ ਗਏ ਆ ਪਹਿਲਾਂ, ਅਸੀਂ ਪੰਥ ਦੀ ਕਚਹਿਰੀ 'ਚ ਵੀ ਜਾਵਾਂਗੇ, ਕੌਮ ਦੀ ਕਚਹਿਰੀ 'ਚ ਵੀ ਜਾਵਾਂਗੇ, ਪੰਜਾਬੀਆਂ ਦੀ ਕਚਹਿਰੀ 'ਚ ਜਾਣਾ ਜਾਵਾਂਗੇ ਔਰ ਹੋਰ ਕਿਸੇ ਕੋਰਟ ਕਚਹਿਰੀ ਜਾਣ ਦੀ ਲੋੜ ਪਊ ਦੇਖ ਲਾਂਗੇ।
ਗੜਗੱਜ ਸਾਹਿਬ ਕਹਿੰਦੇ ਨੇ ਕਿ ਇਹ ਜਿਹੜੀ ਪੰਜ ਮੈਂਬਰੀ ਕਮੇਟੀ ਹੈ, ਇਹ ਸਿਆਸੀ ਲਾਹਾ ਲੈ ਰਹੀ ਹੈ, ਉਸ ਨੂੰ ਕਿਵੇਂ ਦੇਖ ਰਹੇ ਹੋ?
ਚੋਣ ਨਿਸ਼ਾਨ ਜਿਹੜਾ ਤੱਕੜੀ ਹੈ, ਉਹ ਖੋਹ ਕੇ ਤੱਕੜੀ ਦਾ ਤੱਕੜੀ ਜਿਹੜੀ ਹੈਗੀ ਆ।
ਤੁਸੀਂ ਖੁਦ ਉਸ ਤੇ ਮੌਜੂਦ ਸੀਗੇ ਜਦੋਂ ਇਹ ਆਦੇਸ਼ ਹੋਇਆ, ਤੁਸੀਂ ਪੰਜ ਸਿੰਘ ਸਾਹਿਬਾਨ ਦੇ ਵਿੱਚ ਮੌਜੂਦ ਸੀਗੇ, ਕਿਵੇਂ ਦੇਖ ਰਹੇ ਹੋ?
ਕਹਿੰਦੇ ਅਕਾਲ ਤਖਤ ਦੀ ਸਰਪ੍ਰਸਤੀ ਨਹੀਂ ਕਮੇਟੀ ਨੂੰ।
ਪੰਜ ਮੈਂਬਰੀ ਪੰਜ ਮੈਂਬਰੀ ਕਮੇਟੀ ਨੇ ਕੋਈ ਸਿਆਸੀ ਲਾਹਾ ਨਹੀਂ ਲਿਆ। ਉਹਨਾਂ ਨੇ ਤਾਂ ਸ੍ਰੀ akali dal ਦਾ ਗਠਨ ਕਰਕੇ ਪੰਥ ਨੂੰ ਸੌਂਪ ਦਿੱਤਾ, ਇਸ ਕਰਕੇ ਉਹ ਸੁਰਖਰੂ ਹੋ ਗਈ।
ਸਿੰਘ ਸਾਹਿਬ, ਚੋਣਾਂ ਨਹੀਂ ਹੋ ਰਹੀਆਂ Sgpc ਤੇ ਬਹੁਤ ਸਮੇਂ ਤੋਂ ਪੈਂਡਿੰਗ ਹੈ, ਕੀ ਕਹਿਣਾ ਚਾਹੁੰਦੇ ਹੋ? ਕਿ
ਇਹ ਇਹ ਕੇਂਦਰ ਸਰਕਾਰ ਦੀ ਬਦਨੀਤੀ ਹੈ ਜਿਹੜੀ ਉਹ ਚੋਣਾਂ ਨਹੀਂ ਹੋ ਰਹੀ ਜੀ, ਔਰ ਲੱਗਦਾ ਹੈ ਕਿ ਜਿਹੜੀ ਕਾਬਜ਼ ਧਿਰ ਹੈ ਉਹਦੇ ਨਾਲ ਕੇਂਦਰ ਸਰਕਾਰ ਰਲੀ ਹੋਈ ਹੈ।
ਕਿੱਦਾਂ ਹੋਣਗੀਆਂ ਚੋਣਾਂ ਤੇ ਕਿੱਦਾਂ ਆਪਾਂ ਕਿੱਦਾਂ ਕੰਮ ਕਰਾਂਗੇ ਕਿ ਚੋਣਾਂ ਜਲਦੀ ਹੋਣ?
ਅਸੀਂ ਯਤਨ ਕਰਾਂਗੇ ਜੀ, ਅਸੀਂ ਸਰਕਾਰਾਂ ਤੇ ਦਬਾਅ ਪਾਵਾਂਗੇ ਔਰ ਪੂਰਾ
ਸਿੰਘ ਸਾਹਿਬ,
ਕੋਈ ਚੈਲੰਜ ਨਹੀਂ ਹੈ ਜੀ।
ਸਿੰਘ ਸਾਹਿਬ,
ਭਾਈ ਸਾਹਿਬ, ਦੋ ਹਜ਼ਾਰ ਤੇਈ ਚ ਦੋ ਹਜ਼ਾਰ ਤੇਈ ਚ ਬਹੁਤ ਸਾਰੇ ਪਿੰਡਾਂ 'ਚ, ਸਪੈਸ਼ਲੀ ਮਾਲਵੇ 'ਚ, ਲੋਕਾਂ ਨੇ ਨਸ਼ਿਆਂ ਦੇ ਖਿਲਾਫ ਜਥੇ ਬਣਾਏ ਸੀ ਔਰ ਠੀਕਰੀ ਪਹਿਰੇ ਲਾਏ ਸੀ। punjab police ਨੇ ਆਪ ਮੁਹਾਰੇ ਹੋ ਕੇ ਉਹ ਜਥੇ ਚੁਕਾਏ, ਉਹ ਪਹਿਰੇ ਹਟਾਤੇ। ਅਹ ਆਪਣਾ ਜਿਹੜਾ ਆਪਣੇ ਹੁਣ ਜਿਹੜੇ ਸ਼੍ਰੋਮਣੀ akali dal ਵੱਲੋਂ ਅਸੀਂ ਕੋਈ ਉਮੀਦ ਕਰ ਸਕਦੇ ਆ ਬਈ ਕੋਈ ਏਦਾਂ ਦੀਆਂ ਟੀਮਾਂ ਪਾਰਟੀ ਵੱਲੋਂ ਬਣਨੀਆਂ ਜਥੇ ਨੂੰ ਰੋ ਨਸ਼ਿਆਂ ਨੂੰ ਰੋਕ ਲਾਉਣ ਲਈ?
ਸਰਕਾਰਾਂ ਜਿਹੜੀਆਂ ਨੇ ਪਿਛਲੀਆਂ ਰਹੀਆਂ ਨੇ, ਸਰਕਾਰਾਂ ਜਿਹੜੀਆਂ ਪਿਛਲੀਆਂ ਰਹੀਆਂ ਨੇ, ਉਹਨਾਂ ਨੇ ਡਰੱਗ ਮਾਫੀਏ ਨੂੰ ਸਰਪ੍ਰਸਤੀਆਂ ਦਿੱਤੀਆਂ ਨੇ, ਕੋਈ ਲੈਂਡ ਮਾਫੀਏ ਨੂੰ ਸਰਪ੍ਰਸਤੀਆਂ ਦੇ ਰਹੀ ਹੈ ਸਰਕਾਰ।
ਉਹਨਾਂ ਦਾ ਰੋਲ ਦੇ ਬਾਰੇ ਵਿੱਚ।
ਅਸੀਂ ਯਤਨ ਕਰਾਂਗੇ ਕਿਉਂਕਿ ਇਹ ਆਮ ਲੋਕਾਂ ਦੀ ਪਾਰਟੀ ਬਣੀ ਹੈ ਹੁਣ, ਇਹ ਸਰਮਾਏਦਾਰੀ ਦੀ ਜਕੜਨ ਦੇ ਵਿੱਚੋਂ ਅਸੀਂ ਇਹਨੂੰ ਕੱਢਿਆ। ਆਮ ਲੋਕਾਂ ਦੀ ਪਾਰਟੀ ਹੈ ਇਹ ਔਰ ਅਸੀਂ ਆਮ ਲੋਕਾਂ ਦਾ ਸਹਿਯੋਗ ਲੈ ਕੇ ਹਰ ਸੰਭਵ ਜਿਹੜਾ ਪੰਜਾਬ ਤੇ ਪੰਥ ਨੂੰ ਬਚਾਉਣ ਦਾ
ਟੀਮਾਂ ਬਣਨੀਆਂ, ਟੀਮਾਂ ਬਣਨਗੀਆਂ ਨਸ਼ੇ ਨੂੰ ਲੈ ਕੇ ਜੀ।
ਜਥੇਦਾਰ ਜੀ, ਇੱਕ ਕਲੀਅਰੈਂਸ, ਇੱਕ ਕਲੀਅਰੈਂਸ
ਬਿਲਕੁਲ ਬਿਲਕੁਲ ਜੀ, ਕਮੇਟੀਆਂ, ਟੀਮਾਂ ਸਭ ਹੇਠਲੇ ਪੱਧਰ
ਜਥੇਦਾਰ ਸਾਹਿਬ,
ਜਥੇਦਾਰ ਸਾਹਿਬ, ਇੱਕ ਕਲੀਅਰੈਂਸ ਕਰਿਓ।
ਤੇ ਸ਼ੁਰੂ।
ਹਮੇਸ਼ਾ ਹੀ ਕਿਰਦਾਰ ਕੁਸ਼ੀ ਹੋਈ ਸਿੰਘ ਸਾਹਿਬ।
ਜਥੇਦਾਰ ਸਾਹਿਬ, ਇੱਕ ਕਲੀਅਰੈਂਸ ਕਰਿਓ, ਕਿੰਨੇ ਡੈਲੀਗੇਟਸ ਨੇ ਤੁਹਾਨੂੰ ਚੁਣਿਆ ਹੈ? ਤਕਰੀਬਨ ਥੋੜਾ ਜਿਹਾ ਅੰਕੜਾ ਦੱਸ ਦਿਓ ਜੀ, ਕਿੰਨੇ ਡੈਲੀਗੇਟਸ ਨੇ ਤੁਹਾਨੂੰ ਚੁਣਿਆ ਜੀ?
ਪੰਜ ਸੌ ਦੇ ਉੱਪਰ ਡੈਲੀਗੇਟ ਸੀ ਜੀ, ਪੰਜ
ਸਿੰਘ ਸਾਹਿਬ, ਸਿੰਘ ਸਾਹਿਬ,
ਠੀਕ ਹੈ ਜੀ।
ਸੌ ਕੁਛ ਸੀ।
ਸਿੰਘ ਸਾਹਿਬ, ਬੰਦੀ ਸਿੰਘ ਰਿਹਾਅ ਨਹੀਂ ਹੋ ਰਹੇ, ਸ਼੍ਰੋਮਣੀ ਕਮੇਟੀ ਨੇ ਮੁਹਿੰਮ ਚਲਾਈ ਸੀਗੀ।
ਹਮੇਸ਼ਾ ਹੀ ਜਾਂ ਸੋਸ਼ਲ ਮੀਡੀਆ ਕਿਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜਦੋਂ ਕਿਸੇ ਨੂੰ ਕੋਈ ਮਾਨ ਸਤਿਕਾਰ ਦਾ ਅਹੁਦਾ ਮਿਲਦਾ, ਉਹ ਹਮੇਸ਼ਾ ਹੀ ਕਿਰਦਾਰ।
ਇਹ ਮੰਦਭਾਗੀ ਗੱਲ ਹੈ ਜੀ ਕਿ ਨੀਚਤਾ ਤੇ ਉਤਰਨਾ ਔਰ ਪਰਿਵਾਰਾਂ ਤੱਕ ਚਲੇ ਜਾਣਾ। ਮੈਂ ਸਮਝਦਾ ਸਿਆਸਤ ਸਿਆਸਤ ਦੇ ਵਿੱਚ ਰੁਝਾਨ ਜਿਹੜਾ ਖਤਰਨਾਕ ਹੈ, ਅਸੀਂ ਇਸ ਨੂੰ ਬੰਦ ਕਰਨ ਦਾ ਯਤਨ ਕਰਾਂਗੇ।
ਸਿੰਘ ਸਾਹਿਬ, ਬੰਦੀ ਸਿੰਘਾਂ ਦੀ ਰਿਹਾਈ ਨਹੀਂ ਹੋਈ, ਸ਼੍ਰੋਮਣੀ ਕਮੇਟੀ ਨੇ ਹੁਕਮ ਕੀਤਾ ਪਰ ਉਹਨੂੰ ਮਿਲਣ ਦਾ ਸਮਾਂ ਤੱਕ ਨਹੀਂ ਦਿੱਤਾ ਗਿਆ ਜੀ। akali dal ਦੀ ਕੀ ਪ੍ਰਾਇੋਰਟੀ ਰਹੇਗੀ?
ਜਿੰਨਾ ਚਿਰ ਪੰਜਾਬ ਦੇ ਵਿੱਚ ਅਸੀਂ ਆਪਣੀ ਸਿਆਸੀ ਜਮਾਤ ਨੂੰ ਮਜ਼ਬੂਤ ਨਹੀਂ ਕਰਦੇ, ਓਨਾ ਚਿਰ ਸਰਕਾਰਾਂ ਨੇ ਸਾਡੀ ਗੱਲ ਨਹੀਂ ਸੁਣਨੀ। ਅਸੀਂ ਆਪਣੇ ਆਪ ਨੂੰ ਮਜ਼ਬੂਤ ਕਰੀਏ ਔਰ ਮਜ਼ਬੂਤ ਕਰਾਂਗੇ, ਫਿਰ ਸਾਡੀ ਜਿਹੜੀ ਹੈ ਇਹ ਗੱਲ ਸੁਣੀ ਜਾਏਗੀ ਔਰ ਅਸੀਂ ਬੰਦੀ ਸਿੰਘਾਂ ਨੂੰ ਬਾਹਰ ਲੈ ਕੇ ਆਵਾਂਗੇ।
ਸ਼੍ਰੋਮਣੀ ਸ਼੍ਰੋਮਣੀ ਕਮੇਟੀ ਨੂੰ ਕਿਸ ਤਰ੍ਹਾਂ ਮਜ਼ਬੂਤ ਕਰੋਗੇ ਤੁਸੀਂ?
ਪ੍ਰਧਾਨ ਜੀ, ਦੋ ਹਜ਼ਾਰ ਸਤਾਈ ਦੀ ਕੀ ਤਿਆਰੀ ਹੁਣ?
ਤੇਜਾ ਸਿੰਘ ਸਮੁੰਦਰੀ ਹਾਲ ਦੀ ਮੰਗ ਕੀਤੀ, ਸ਼੍ਰੋਮਣੀ ਕਮੇਟੀ ਨੇ ਉੱਥੋਂ ਮਨਾ ਕਰਤਾ। ਪਹਿਲੀ ਵਾਰ ਇਤਿਹਾਸ 'ਚ ਹੋਇਆ ਹੈ ਕਿ ਕੋਈ ਗੁਰਮਤਿ ਦਾ ਸਮਾਗਮ ਹੈ, ਇਜਲਾਸ ਹੋਣ ਜਾ ਰਿਹਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਵਨ ਸਰੂਪ ਹੀ ਨਹੀਂ ਦੇਣਾ ਜੀ ਅਸੀਂ, ਉਸ ਨੂੰ ਕਿਵੇਂ ਦੇਖ ਰਹੇ ਹੋ?
ਅਗਲਾ ਅਗਲਾ ਇਜਲਾਸ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਤੇਜਾ ਸਿੰਘ ਸਮੁੰਦਰੀ ਹਾਲ 'ਚ ਕਰਾਂਗੇ।
ਠੀਕ ਹੈ ਜੀ।
ਪ੍ਰਧਾਨ ਜੀ, ਦੋ ਹਜ਼ਾਰ ਸਤਾਈ ਦੀ ਕੀ ਤਿਆਰੀ
ਠੀਕ ਹੈ ਜੀ।
ਸਿੰਘ ਸਾਹਿਬ, ਪੰਥਕ ਕੌਂਸਲ ਦਾ ਕੀ ਰੋਲ ਰਹੇਗਾ ਜੀ?
ਹੈ ਪ੍ਰਧਾਨ ਜੀ?
ਪੰਥਕ ਕੌਂਸਲ ਜਿਹੜੀ ਹੈ ਧਾਰਮਿਕ ਮਾਮਲਿਆਂ ਦੇ ਉੱਤੇ ਹਮੇਸ਼ਾ ਦਿਸ਼ਾ ਨਿਰਦੇਸ਼ ਕਰਦੀ ਰਹੂਗੀ।
ਹੁਣੇ ਕਰੋਗੇ ਤੁਸੀਂ?
ਚਲੋ, ਬਹੁਤ ਧੰਨਵਾਦ।
ਪ੍ਰਧਾਨ ਜੀ, ਪ੍ਰਧਾਨ ਜੀ, ਦੋ ਹਜ਼ਾਰ ਸਤਾਈ, ਦੋ ਹਜ਼ਾਰ ਸਤਾਈ ਟਾਰਗੇਟ।
ਸਿੰਘ ਸਾਹਿਬ, ਸਿੰਘ ਸਾਹਿਬ, ਸਿੰਘ ਸਾਹਿਬ, ਪਾਰਟੀ ਦੇ ਪ੍ਰਧਾਨ ਬਣ ਗਏ ਹੋ।
ਫਿਲਹਾਲ ਮਜ਼ਬੂਤ ਕਰਨਾ ਏਜੰਡਾ, ਪੰਜਾਬ ਦੇ ਪੰਥ ਦੇ ਮੁੱਦੇ ਚੱਕਣੇ ਏਜੰਡਾ, ਉਹ ਬਾਅਦ ਚ ਦੇਖਾਂਗੇ।
ਅੰਮ੍ਰਿਤਸਰ ਦੇ ਵਿੱਚ।
ਆ ਜਾਓ ਸ੍ਰੀ ਅਕਾਲ ਤਖਤ।